ਤੇ ਬਾਬਾ ਜੀ ਦੂਸਰੇ ਦੂਜੇ ਪਾਸੇ ਨੇ ਕਾਮਰੇਡ, ਠੀਕ ਹੈ, ਅੱਜ ਤੁਹਾਡਾ ਵਿਰੋਧ ਕਰਨ ਤੇ ਲੱਗੇ ਹੋਏ ਨੇ। ਉਹ ਚਾਹੁੰਦੇ ਨਹੀਂ ਕਦੇ ਵੀ ਹਾਂ ਤੁਹਾਡਾ ਭਲਾ ਹੋਵੇ। ਤੇ ਅੱਜ ਸਿੱਧਾ ਅਗਲਿਆਂ ਨੇ ਲਕੀਰ ਖਿੱਚ ਕੇ ਸਿੱਖੀ ਫਲਸਫੇ ਦੇ ਉੱਤੇ ਅਰਦਾਸ ਕਰਕੇ, ਇਹ ਗੈਰ ਰਾਜਨੀਤਿਕ ਨੇ, ਇਹਨਾਂ ਨੇ ਕਦੇ ਇਲੈਕਸ਼ਨ ਨਹੀਂ ਲੜਿਆ, ਨਾ ਇਲੈਕਸ਼ਨ ਦੀ ਗੱਲ ਕਰਦੇ ਨੇ। ਤੇ ਬੇਨਤੀ ਕਰਦੇ ਆ ਬਾਬਾ ਜੀ, ਅਸੀਂ ਤਾਂ ਲਕੀਰ ਖਿੱਚ ਕੇ ਤੁਰਦੇ ਆ, ਦਿੱਲੀ ਨਾਲ ਮੱਥਾ ਲਾ ਕੇ ਦਿਖਾਵਾਂਗੇ ਤੇਰਾਂ ਤਰੀਕ ਨੂੰ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ। ਬਾਬਾ ਜੀ ਬੇਨਤੀ ਆ, ਇੱਕ ਤਾਂ ਜਿਹੜੇ ਆਗੂ ਨੇ, ਜਿਹੜੇ ਜਥੇਬੰਦੀਆਂ ਨੇ, ਜਿਹੜੇ ਦੋ ਫੋਰਮ ਨੇ ਅੱਜ ਤੁਹਾਡੀ ਲੜਾਈ ਲੜ ਰਹੀਆਂ ਨੇ, ਇਹ ਗੈਰ ਰਾਜਨੀਤਿਕ ਨੇ, ਇਹਨਾਂ ਨੇ ਕਦੇ ਇਲੈਕਸ਼ਨ ਨਹੀਂ ਲੜਿਆ, ਨਾ ਇਲੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ, ਸਿਰਫ ਤੁਹਾਡੇ ਭਲੇ ਦੀ ਗੱਲ ਕਰਦੇ ਨੇ, ਤੁਹਾਡੀ ਐਮਐਸਪੀ ਦੀ ਅੱਜ ਗੱਲ ਕਰ ਰਹੇ ਨੇ, ਠੀਕ ਹੈ, ਤੁਹਾਡੇ ਅੱਜ ਕਰਜ਼ਾ ਮੁਕਤੀ ਦੀ ਗੱਲ ਕਰ ਰਹੇ ਨੇ, ਠੀਕ ਹੈ। ਤੇ ਅੱਜ ਸਿੱਧਾ ਅਗਲਿਆਂ ਨੇ ਲਕੀਰ ਖਿੱਚ ਕੇ ਸਿੱਖੀ ਫਲਸਫੇ ਦੇ ਉੱਤੇ ਅਰਦਾਸ ਕਰਕੇ ਗੁਰਦੁਆਰਿਆਂ ਦੇ ਅੰਦਰ ਅੱਜ ਦਿੱਲੀ ਨੂੰ ਚਾਲੇ ਪਾਣੇ ਨੇ, ਅੱਜ ਸਟਾਰਟ ਹੋ ਜਾਣਗੇ ਚਾਲੇ ਦਿੱਲੀ ਨੂੰ। ਇਹ ਸਿੱਖੀ ਫਲਸਫੇ ਦੇ ਚੱਲਣ ਵਾਲੀ ਜਥੇਬੰਦੀਆਂ ਨੇ ਸਾਰੀ ਦੀਆਂ ਸਾਰੀਆਂ। ਤੇ ਬਾਬਾ ਜੀ ਦੂਸਰੇ ਦੂਜੇ ਪਾਸੇ ਨੇ ਕਾਮਰੇਡ, ਠੀਕ ਹੈ, ਅੱਜ ਤੁਹਾਡਾ ਵਿਰੋਧ ਕਰਨ ਤੇ ਲੱਗੇ ਹੋਏ ਨੇ। ਉਹ ਚਾਹੁੰਦੇ ਨਹੀਂ ਕਦੇ ਵੀ ਹਾਂ ਤੁਹਾਡਾ ਭਲਾ ਹੋਵੇ, ਠੀਕ ਹੈ, ਵੀ ਹਾਂ ਕਿਸਾਨਾਂ ਦੀ ਕਰਜ਼ਾ ਮੁਕਤੀ ਹੋਵੇ, ਕਿਸਾਨਾਂ ਨੂੰ ਐਮਐਸਪੀ ਮਿਲੇ, ਠੀਕ ਹੈ ਨਾ। ਇਹ ਸਰਕਾਰ ਦੇ ਛੱਡੇ ਹੋਏ ਬੰਦੇ ਨੇ। ਤੇ ਬੇਨਤੀ ਕਰਦੇ ਆ ਬਾਬਾ ਜੀ, ਅਸੀਂ ਤਾਂ ਲਕੀਰ ਖਿੱਚ ਕੇ ਤੁਰਦੇ ਆ, ਦਿੱਲੀ ਨਾਲ ਮੱਥਾ ਲਾ ਕੇ ਦਿਖਾਵਾਂਗੇ ਤੇਰਾਂ ਤਰੀਕ ਨੂੰ, ਠੀਕ ਹੈ, ਚਾਹੇ ਆਪਣੀਆਂ ਜਾਨਾਂ ਕਿਉਂ ਨਾ ਦੇਣੀਆਂ ਪੈਣ ਸਾਨੂੰ, ਠੀਕ ਹੈ। ਸਿੱਖੀ ਫਲਸਫੇ ਦੇ ਉੱਤੇ ਚੱਲਾਂਗੇ, ਆਪਣੇ ਗੁਰੂਆਂ ਦੇ ਸਿਧਾਂਤਾਂ ਦੇ ਉੱਤੇ ਚੱਲਾਂਗੇ। ਤੇ ਬੇਨਤੀ ਕਰਦੇ ਆ ਸਾਰਿਆਂ ਨੂੰ ਵੀ ਤੇਰਾਂ ਤਰੀਕ ਨੂੰ ਆਪਣੇ ਟਰੈਕਟਰ ਦੇ ਨਿਸ਼ਾਨ ਸਾਹਿਬ ਲਾਓ, ਕਿਸਾਨੀ ਝੰਡੇ ਲਾਓ, ਠੀਕ ਹੈ, ਤੇ ਗੁਰਦੁਆਰਿਆਂ ਤੇ ਗੁਰਦੁਆਰਿਆਂ ਤੇ ਅਰਦਾਸ ਕਰਕੇ ਤੁਰੋ ਵੀ ਹਾਂ ਬਾਬਾ ਜੀ ਸਾਨੂੰ ਫਤਿਹ ਬਖਸ਼ਣ ਤੇ ਅਸੀਂ ਇਹ ਲੜਾਈ ਨੂੰ ਜਿੱਤਾਂਗੇ ਤੇਰਾਂ ਤਰੀਕ ਨੂੰ। ਹੁਣ ਤੁਹਾਡੇ ਹੱਥ 'ਚ ਬਾਬਾ ਜੀ ਲਕੀਰ ਖਿੱਚ ਕੇ ਤੁਰਨਾ ਜਾਂ ਨਾ ਕੈਮਰੇਡਾਂ ਦੇ ਪਿੱਛੇ ਲੱਗ ਕੇ ਆਪਣੇ ਘਰੇ ਰਹਿਣਾ ਆ, ਜਾਂ ਫਿਰ ਸਿੱਖੀ ਸਿਧਾਂਤਾਂ ਦੇ ਉੱਤੇ ਚੱਲ ਕੇ ਆਪਾਂ ਨੇ ਦਿੱਲੀ ਨਾਲ ਮੱਥਾ ਲਾਣਾ ਆ। ਤੇ ਬੇਨਤੀ ਕਰਦੇ ਆ ਸਾਰਿਆਂ ਨੂੰ ਤੇਰਾਂ ਤਰੀਕ ਨੂੰ ਜਿਹੜੇ ਜਿਹੜੇ ਬਾਰਡਰ ਲੱਗਦੇ ਨੇ ਸਾਰੇ ਤੋੜ ਕੇ ਦਿੱਲੀ ਵੱਲ ਕੂਚ ਕਰਾਂਗੇ, ਆਪਣੀ ਐਮਐਸਪੀ ਲਵਾਂਗੇ, ਕਿਸਾਨਾਂ ਦਾ ਭਲਾ ਕਰਾਂਗੇ, ਮਜ਼ਦੂਰਾਂ ਦਾ ਭਲਾ ਕਰਾਂਗੇ। ਤੇ ਆ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ ਦੂਸਰੇ ਦੂਜੇ ਪਾਸੇ ਨੇ ਕਾਮਰੇਡ, ਠੀਕ ਹੈ, ਅੱਜ ਤੁਹਾਡਾ ਵਿਰੋਧ ਕਰਨ ਤੇ ਲੱਗੇ ਹੋਏ ਨੇ। ਉਹ ਚਾਹੁੰਦੇ ਨਹੀਂ ਕਦੇ ਵੀ ਹਾਂ ਤੁਹਾਡਾ ਭਲਾ ਹੋਵੇ। ਤੇ ਅੱਜ ਸਿੱਧਾ ਅਗਲਿਆਂ ਨੇ ਲਕੀਰ ਖਿੱਚ ਕੇ ਸਿੱਖੀ ਫਲਸਫੇ ਦੇ ਉੱਤੇ ਅਰਦਾਸ ਕਰਕੇ, ਇਹ ਗੈਰ ਰਾਜਨੀਤਿਕ ਨੇ, ਇਹਨਾਂ ਨੇ ਕਦੇ ਇਲੈਕਸ਼ਨ ਨਹੀਂ ਲੜਿਆ, ਨਾ ਇਲੈਕਸ਼ਨ ਦੀ ਗੱਲ ਕਰਦੇ ਨੇ। ਤੇ ਬੇਨਤੀ ਕਰਦੇ ਆ ਬਾਬਾ ਜੀ, ਅਸੀਂ ਤਾਂ ਲਕੀਰ ਖਿੱਚ ਕੇ ਤੁਰਦੇ ਆ, ਦਿੱਲੀ ਨਾਲ ਮੱਥਾ ਲਾ ਕੇ ਦਿਖਾਵਾਂਗੇ ਤੇਰਾਂ ਤਰੀਕ ਨੂੰ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ। ਬਾਬਾ ਜੀ ਬੇਨਤੀ ਆ, ਇੱਕ ਤਾਂ ਜਿਹੜੇ ਆਗੂ ਨੇ, ਜਿਹੜੇ ਜਥੇਬੰਦੀਆਂ ਨੇ, ਜਿਹੜੇ ਦੋ ਫੋਰਮ ਨੇ ਅੱਜ ਤੁਹਾਡੀ ਲੜਾਈ ਲੜ ਰਹੀਆਂ ਨੇ, ਇਹ ਗੈਰ ਰਾਜਨੀਤਿਕ ਨੇ। ਇਹਨਾਂ ਨੇ ਕਦੇ ਇਲੈਕਸ਼ਨ ਨਹੀਂ ਲੜਿਆ, ਨਾ ਇਲੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ। ਸਿਰਫ ਤੁਹਾਡੇ ਭਲੇ ਦੀ ਗੱਲ ਕਰਦੇ ਨੇ, ਤੁਹਾਡੀ ਐਮਐਸਪੀ ਦੀ ਅੱਜ ਗੱਲ ਕਰ ਰਹੇ ਨੇ, ਠੀਕ ਹੈ, ਤੁਹਾਡੇ ਅੱਜ ਕਰਜ਼ਾ ਮੁਕਤੀ ਦੀ ਗੱਲ ਕਰ ਰਹੇ ਨੇ, ਠੀਕ ਹੈ। ਤੇ ਅੱਜ ਸਿੱਧਾ ਅਗਲਿਆਂ ਨੇ ਲਕੀਰ ਖਿੱਚ ਕੇ ਸਿੱਖੀ ਫਲਸਫੇ ਦੇ ਉੱਤੇ ਅਰਦਾਸ ਕਰਕੇ ਗੁਰਦੁਆਰਿਆਂ ਦੇ ਅੰਦਰ ਅੱਜ ਦਿੱਲੀ ਨੂੰ ਚਾਲੇ ਪਾਣੇ ਨੇ। ਅੱਜ ਸਟਾਰਟ ਹੋ ਜਾਣਗੇ ਚਾਲੇ ਦਿੱਲੀ ਨੂੰ। ਇਹ ਸਿੱਖੀ ਫਲਸਫੇ ਦੇ ਚੱਲਣ ਵਾਲੀ ਜਥੇਬੰਦੀਆਂ ਨੇ ਸਾਰੀ ਦੀਆਂ ਸਾਰੀਆਂ। ਤੇ ਬਾਬਾ ਜੀ ਦੂਸਰੇ ਦੂਜੇ ਪਾਸੇ ਨੇ ਕਾਮਰੇਡ, ਠੀਕ ਹੈ, ਅੱਜ ਤੁਹਾਡਾ ਵਿਰੋਧ ਕਰਨ ਤੇ ਲੱਗੇ ਹੋਏ ਨੇ। ਉਹ ਚਾਹੁੰਦੇ ਨਹੀਂ ਕਦੇ ਵੀ ਹਾਂ ਤੁਹਾਡਾ ਭਲਾ ਹੋਵੇ, ਠੀਕ ਹੈ, ਵੀ ਹਾਂ ਕਿਸਾਨਾਂ ਦੀ ਕਰਜ਼ਾ ਮੁਕਤੀ ਹੋਵੇ, ਕਿਸਾਨਾਂ ਨੂੰ ਐਮਐਸਪੀ ਮਿਲੇ, ਠੀਕ ਹੈ ਨਾ। ਇਹ ਸਰਕਾਰ ਦੇ ਛੱਡੇ ਹੋਏ ਬੰਦੇ ਨੇ। ਤੇ ਬੇਨਤੀ ਕਰਦੇ ਆ ਬਾਬਾ ਜੀ, ਅਸੀਂ ਤਾਂ ਲਕੀਰ ਖਿੱਚ ਕੇ ਤੁਰਦੇ ਆ, ਦਿੱਲੀ ਨਾਲ ਮੱਥਾ ਲਾ ਕੇ ਦਿਖਾਵਾਂਗੇ ਤੇਰਾਂ ਤਰੀਕ ਨੂੰ, ਠੀਕ ਹੈ, ਚਾਹੇ ਆਪਣੀਆਂ ਜਾਨਾਂ ਕਿਉਂ ਨਾ ਦੇਣੀਆਂ ਪੈਣ ਸਾਨੂੰ, ਠੀਕ ਹੈ। ਸਿੱਖੀ ਫਲਸਫੇ ਦੇ ਉੱਤੇ ਚੱਲਾਂਗੇ, ਆਪਣੇ ਗੁਰੂਆਂ ਦੇ ਸਿਧਾਂਤਾਂ ਦੇ ਉੱਤੇ ਚੱਲਾਂਗੇ। ਤੇ ਬੇਨਤੀ ਕਰਦੇ ਆ ਸਾਰਿਆਂ ਨੂੰ ਵੀ ਤੇਰਾਂ ਤਰੀਕ ਨੂੰ ਆਪਣੇ ਟਰੈਕਟਰ ਦੇ ਨਿਸ਼ਾਨ ਸਾਹਿਬ ਲਾਓ, ਕਿਸਾਨੀ ਝੰਡੇ ਲਾਓ, ਠੀਕ ਹੈ, ਤੇ ਗੁਰਦੁਆਰਾਂ ਤੇ ਗੁਰਦੁਆਰਿਆਂ ਤੇ ਅਰਦਾਸ ਕਰਕੇ ਤੁਰੋ ਵੀ ਹਾਂ ਬਾਬਾ ਜੀ ਸਾਨੂੰ ਫਤਿਹ ਬਖਸ਼ਣ ਤੇ ਅਸੀਂ ਇਹ ਲੜਾਈ ਨੂੰ ਜਿੱਤਾਂਗੇ ਤੇਰਾਂ ਤਰੀਕ ਨੂੰ। ਹੁਣ ਤੁਹਾਡੇ ਹੱਥ 'ਚ ਬਾਬਾ ਜੀ ਲਕੀਰ ਖਿੱਚ ਕੇ ਤੁਰਨਾ ਜਾਂ ਨਾ ਕੈਮਰੇਡਾਂ ਦੇ ਪਿੱਛੇ ਲੱਗ ਕੇ ਆਪਣੇ ਘਰੇ ਰਹਿਣਾ ਆ, ਜਾਂ ਫਿਰ ਸਿੱਖੀ ਸਿਧਾਂਤਾਂ ਦੇ ਉੱਤੇ ਚੱਲ ਕੇ ਆਪਾਂ ਨੇ ਦਿੱਲੀ ਨਾਲ ਮੱਥਾ ਲਾਣਾ ਆ। ਤੇ ਬੇਨਤੀ ਕਰਦੇ ਆ ਸਾਰਿਆਂ ਨੂੰ ਤੇਰਾਂ ਤਰੀਕ ਨੂੰ ਜਿਹੜੇ ਜਿਹੜੇ ਬਾਰਡਰ ਲੱਗਦੇ ਨੇ ਸਾਰੇ ਤੋੜ ਕੇ ਦਿੱਲੀ ਵੱਲ ਕੂਚ ਕਰਾਂਗੇ, ਆਪਣੀ ਐਮਐਸਪੀ ਲਵਾਂਗੇ, ਕਿਸਾਨਾਂ ਦਾ ਭਲਾ ਕਰਾਂਗੇ, ਮਜ਼ਦੂਰਾਂ ਦਾ ਭਲਾ ਕਰਾਂਗੇ। ਤੇ ਆ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।